ਪੰਜਾਬ ਵਿੱਚ ਦਿਨੋ ਦਿਨ ਟ੍ਰੈਫਿਕ ਦੀ ਸਮੱਸਿਆ ਵੱਧਦੀ ਜਾ ਰਹੀ ਹੈ ਤੇ ਕਈ ਕੀਮਤੀ ਜਾਨਾਂ ਵੀ ਜਾ ਰਹੀਆਂ ਨੇ। ਸ਼ਹਿਰ ਵਿੱਚ ਵੀ ਟ੍ਰੈਫਿਕ ਦੀ ਵੱਡੀ ਸਮੱਸਿਆ ਹੈ ਤੇ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਦੇ ਅੱਗੇ ਸਮਾਨ ਅਤੇ ਆਪਣੇ ਬੋਰਡ ਵਗੈਰਾ ਲਗਾਏ ਹੋਏ ਨੇ ਤੇ ਟ੍ਰੈਫਿਕ ਨੂੰ ਨਿਰਵਿਘਨ ਲੰਘਣ ਵਿੱਚ ਸਮੱਸਿਆ ਆਉਂਦੀ ਹੈ। ਇਸ ਸਮੱਸਿਆ ਨੂੰ ਲੈ ਕੇ ਪ੍ਰਸ਼ਾਸਨ ਨੂੰ ਜਗਾਉਣ ਲਈ ਸ਼ਹਿਰ ਦੇ ਬਹੁਤ ਚਰਚਿਤ ਸੰਵਾਦ ਗਰੁੱਪ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਨੂੰ ਲੈ ਕੇ ਅੱਜ ਸ਼ਾਮ ਨੂੰ ਇੱਕ ਕੈਂਡਲ ਮਾਰਚ ਵੀ ਕੱਢਿਆ ਜਾ ਰਿਹਾ ਹੈ ਅਤੇ ਇਸ ਕੈਂਡਲ ਮਾਰਚ ਦੀ ਕਾਲ ਨੂੰ ਲੈ ਕੇ ਪ੍ਰਸ਼ਾਸਨ ਨੇ ਆਪਣੀ ਗਤੀਵਿਧੀਆਂ ਵਧਾ ਦਿੱਤੀਆਂ ਨੇ। ਇਸ ਮੌਕੇ ਡਿਪਟੀ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਗਰ ਕੌਂਸਲ ਦੇ ਮੁਲਾਜ਼ਮਾਂ ਨੇ ਲੋਕਾਂ ਵੱਲੋਂ ਵੱਡੀ ਗਿਣਤੀ ਵਿੱਚ ਦੁਕਾਨਾਂ ਅੱਗੇ ਲਗਾਏ ਬੋਰਡ, ਫਲੈਕਸ ਸਮਾਨ ਨੂੰ ਅਤੇ ਸ਼ਹਿਰ ਵਿੱਚ ਨਾਜਾਇਜ਼ ਕਬਜ਼ਾ ਨੂੰ ਹਟਾਇਆ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਇਸ ਵੱਧਦੀ ਟ੍ਰੈਫਿਕ ਕਾਰਨ ਸ਼ਹਿਰ ਵਿੱਚ ਇੱਕ ਹਾਦਸਾ ਵੀ ਹੋ ਚੁੱਕਿਆ ਹੈ।
ਦੇਖੋ, ਕੈਂਡਲ ਮਾਰਚ ਤਾਂ ਇੱਕ ਮਜਬੂਰੀ ਬਣ ਗਈ ਸੀ। ਲੋਕਾਂ ਦੀਆਂ ਜਦੋਂ ਜਾਨਾਂ ਜਾ ਰਹੀਆਂ ਨੇ, ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਬਚਿਆ। ਅਸੀਂ ਬਹੁਤ ਲੰਬੇ ਸਮੇਂ ਤੋਂ, ਲਗਭਗ 2 ਸਾਲ ਤੋਂ ਲੱਗੇ ਹੋਏ ਹਾਂ ਇਸੇ ਜੱਦੋ ਜਹਿਦ 'ਚ, ਚਾਹੇ ਉਹ ਟ੍ਰੈਫਿਕ ਪੁਲਿਸ ਦੀਆਂ ਮਿੰਨਤਾਂ ਕਰ ਰਹੇ ਹਾਂ, ਚਾਹੇ ਪ੍ਰਸ਼ਾਸਨ ਦੀਆਂ ਮਿੰਨਤਾਂ ਕਰ ਰਹੇ ਹਾਂ। ਐਸਡੀਐਮ ਸਾਹਿਬ ਨੇ ਵੀ ਆਪਣੇ ਵੱਲੋਂ ਬਹੁਤ ਜ਼ੋਰ ਲਾਇਆ ਸੀ, ਪਰ ਕੁਝ ਲੋਕਾਂ ਦੀ ਨਲਾਇਕੀ ਹੈ, ਕੁਝ ਪ੍ਰਸ਼ਾਸਨ ਦੀ ਨਲਾਇਕੀ ਹੈ, ਸਾਰਿਆਂ ਦੇ ਕਰਕੇ। ਪਰ ਹੁਣ ਦੇਖਿਆ ਨਹੀਂ ਜਾਂਦਾ, ਜਦੋਂ ਇੱਕ ਹਫ਼ਤੇ 'ਚ ਤਿੰਨ ਜਾਨਾਂ ਜਾਣ ਤਾਂ ਇਸ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਉਹਨਾਂ ਤਿੰਨਾਂ ਵਿੱਚੋਂ ਦੋ ਤਾਂ ਉਹ ਇਕਲੌਤੀਆਂ ਸੰਤਾਨਾਂ ਸੀ ਆਪਣੇ ਮਾਂ-ਬਾਪ ਦੀਆਂ। ਤੁਸੀਂ ਉਹਨਾਂ ਦੇ ਦੁੱਖ ਦਾ ਅੰਦਾਜ਼ਾ ਭਲੀ ਭਾਂਤ ਲਾ ਸਕਦੇ ਹੋ। ਸੋ ਇਹ ਮਜਬੂਰੀ ਹੈ ਕਿ ਕੈਂਡਲ ਮਾਰਚ ਸਾਨੂੰ ਕਰਨਾ ਪਿਆ। ਇਹ ਕਿਸੇ ਪਾਰਟੀਕੂਲਰ ਬੰਦੇ ਦੇ ਖਿਲਾਫ ਨਹੀਂ ਹੈ, ਇਹ ਲੋਕਾਂ ਨੂੰ ਜਗਾਉਣ ਲਈ, ਇਹ ਪ੍ਰਸ਼ਾਸਨ ਨੂੰ ਜਗਾਉਣ ਲਈ ਹੈ, ਤਾਂ ਕਿ ਕੱਲ੍ਹ ਨੂੰ ਹੋ ਸਕਦਾ ਕਿ ਉਹ ਜਿਹੜਾ ਦੁਖਾਂਤ ਕਿਸੇ ਦੇ ਅੱਜ ਪਰਿਵਾਰ ਨਾਲ ਵਾਪਰਿਆ, ਕੱਲ੍ਹ ਨੂੰ ਸਾਡੇ ਪਰਿਵਾਰ ਨਾਲ ਵਾਪਰੇ, ਮੇਰੇ ਨਾਲ ਵਾਪਰ ਸਕਦਾ, ਤੁਹਾਡੇ ਨਾਲ ਵਾਪਰ ਸਕਦਾ, ਸਾਡੇ ਬੱਚਿਆਂ ਨਾਲ ਵਾਪਰ ਸਕਦਾ। ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜਾ ਦੁਖਾਂਤ ਹੈ ਕਿਸੇ ਹੋਰ ਪਰਿਵਾਰ 'ਚ ਜਾਵੇ। ਇਹ ਸਾਡੀ ਮਜਬੂਰੀ ਸੀ।
ਇਹ ਕਾਫੀ ਦਿਨਾਂ ਤੋਂ ਮਤਲਬ ਜਿਹੜਾ ਆਪਣਾ ਨਾਭਾ ਸ਼ਹਿਰ ਹੈ ਤੇ ਨਾਭੇ ਸ਼ਹਿਰ ਦੇ ਲੋਕ ਨੇਗੇ ਤੇ ਲਗਾਤਾਰ ਇਹ ਕੰਪਲੇਂਟ ਕਰ ਰਹੇ ਨੇਗੇ ਕਿ ਜਿਹੜਾ ਨਾਭਾ ਪਟਿਆਲਾ ਰੋਡ ਆ, ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਤੇ ਉੱਥੇ ਲੋਕਾਂ ਨੇ ਰੇਹੜੀਆਂ ਬਹੁਤ ਜ਼ਿਆਦਾ ਲਾਈ ਪਈਆਂ ਨਜਾਇਜ਼ ਤੌਰ ਦੇ ਉੱਤੇ, ਤੇ ਆਹ ਸ਼ੈੱਡ ਪਾਏ ਹੋਏ ਨੇਗੇ ਸਾਰੇ ਨਜਾਇਜ਼ ਤੌਰ ਤੇ ਨੇਗੇ, ਐੜਾਂ ਲਾਈਆਂ ਹੋਈਆਂ ਨੇਗੀਆਂ, ਜਿਹਦੇ ਕਾਰਨ ਨੇਗੇ ਲੋਕ ਨਾ ਮਤਲਬ ਗੱਡੀ ਚਲਾਉਂਦੇ ਚਲਾਉਂਦੇ ਉਹ ਐਡ ਕੰਨੀ ਦੇਖਣ ਲੱਗ ਜਾਂਦੇ ਨੇ ਕਿ ਜਿਹਦੇ ਕਾਰਨ ਕਿਸੇ ਨਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ। ਤਾਂ ਪਿੱਛੇ ਜਿਹੇ ਇੱਕ ਬੱਚੇ ਦੀ ਡੈਥ ਹੋਈ ਹੈ, ਤਾਂ ਹੋਰ ਵੀ ਮਤਲਬ ਕਈ ਐਕਸੀਡੈਂਟ ਹੋਏ ਨੇਗੇ, ਘੱਟੋ ਘੱਟ 10 ਤੋਂ 15 ਮਤਲਬ ਜਿਹੜੀ ਡੈਥਾਂ ਨੇਗੀਆਂ ਨਾਭੇ ਵਿੱਚ ਹੋ ਚੁੱਕੀਆਂ ਨੇਗੀਆਂ।
ਜਿਹੜੀ ਇਹ ਰੋਡ ਹੈ, ਇਸ ਦੇ ਜਿਹੜੇ ਆਲੇ ਦੁਆਲੇ 10-10 ਫੁੱਟ ਬਰਮ ਨੇ, ਬਰਮ ਦੇ ਉੱਤੇ ਇੰਕਰੋਚਮੈਂਟ ਪਰਮਾਨੈਂਟ ਵੀ ਨੇ ਬਹੁਤ। ਠੀਕ ਹੈ, ਅੱਜ ਚੰਗਾ ਕੰਮ ਕੀਤਾ ਹੈ, ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਹਾਂ, ਅੱਜ ਇਹ ਟੈਂਪਰੇਰੀ ਹੈ, ਬਟ ਇਸ ਰੋਡ ਨੂੰ ਜਿਹੜੀ ਹੈਗੀ ਹੈ ਬੌੜਾ ਗੇਟ ਤੋਂ ਲੈ ਕੇ ਰੋਟੀ ਦੇ ਬ੍ਰਿਜ ਤੱਕ ਡਬਲ ਕੀਤਾ ਜਾਵੇ। ਨੰਬਰ 1, ਨਾਭਾ ਜਿਵੇਂ ਪਟਿਆਲੇ ਦੇ ਵਿੱਚ ਟ੍ਰੈਫਿਕ ਲਾਈਟਾਂ ਅਸੀਂ 25 ਕਿਲੋਮੀਟਰ ਲੱਗੀਆਂ ਨੇ, ਟ੍ਰੈਫਿਕ ਲਾਈਟਾਂ ਲਾਈਆਂ ਜਾਣ ਔਰ ਸਰਕੂਲਰ ਰੋਡ ਹੈ ਜਿਹੜੀ ਇਹ, ਇਸ ਦੇ ਆਲੇ ਦੁਆਲੇ ਇੱਕ ਰਿੰਗ ਰੋਡ, ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਬਣਾਈ ਜਾਵੇ। ਹੁਣ ਜਿਹੜੇ ਇੱਥੇ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਡੈਂਸਿਟੀ ਹੈ ਟ੍ਰੈਫਿਕ ਦੀ, ਠੀਕ ਹੈ, ਇਹਦੇ ਤੇ ਇੰਕਰੋਚਮੈਂਟਸ ਨੇ।
ਹੈਵੀ ਟ੍ਰੈਫਿਕ ਬਾਹਰ ਹੋ ਜਾਏਗੀ ਫਿਰ।
ਹੈਵੀ ਟ੍ਰੈਫਿਕ ਇੱਕ ਤਾਂ ਬਾਹਰ ਹੋਵੇ ਜੀ, ਨੰਬਰ 2 ਦੇ ਉੱਤੇ ਇਹ ਜਿਹੜੀ ਰੋਡ ਹੈ ਇਹ ਡਬਲ ਹੋਣੀ ਚਾਹੀਦੀ ਹੈ। ਠੀਕ ਹੈ, ਜੇ ਓਨਾ ਚਿਰ ਡਬਲ ਨਹੀਂ ਹੁੰਦੀ ਤਾਂ ਇਹਦੇ ਵਿਚਾਲੇ ਇੱਕ ਜਿਵੇਂ ਪਟਿਆਲੇ ਆਪਾਂ ਜਾਂਦੇ ਹਾਂ, ਵਰਕਸ਼ਾਪ ਕੋਲੇ, ਇਹਦੇ ਵਿਚਾਲੇ ਜੰਗਲਾ ਲੱਗੇ, ਇਹਦੇ ਵਿਚਾਲੇ ਜੰਗਲਾ ਲੱਗੇ।
ਜੇ ਨਜਾਇਜ਼ ਕਬਜ਼ੇ ਹਟਣਗੇ ਤਾਂ ਹੀ ਹੋਏਗਾ।
ਜੇ ਬਿਲਕੁਲ ਨਜਾਇਜ਼ ਕਬਜ਼ੇ ਤਾਂ 10-10 ਫੁੱਟ ਬਰਮ ਹੈ। ਤੁਸੀਂ ਇੱਧਰ ਜਿੱਧਰ ਮਰਜ਼ੀ ਘੁਮਾ ਕੇ ਦੇਖ ਲਓ ਕਿਵੇਂ ਇੰਕਰੋਚਮੈਂਟਾਂ ਨੇ। ਉਹ ਇੰਕਰੋਚਮੈਂਟ ਕਾਹਦੇ ਵਾਸਤੇ ਨੇ? ਨਾ ਤਾਂ ਪੈਡੈਸਟਰੀਅਨ, ਨਾ ਸਕੂਟਰਿਸਟ, ਨਾ ਮੋਟਰਸਾਈਕਲ, ਨਾ ਬੱਚੇ, ਨਾ ਔਰਤਾਂ ਸੇਫ ਹੀ ਨਹੀਂ ਹੈਗੀਆਂ।